ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕ ਹਰ ਇੱਕ ਚੀਜ਼ ਦੀ ਵੀਡੀਓ ਬਣਾ ਕੇ ਮਿੰਟਾਂ ਸਕਿੰਟਾਂ ਦੇ ਉੱਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦੇ ਨੇ। ਪਰ ਸੜਕ ਤੇ ਇਨਸਾਨ ਜੇ ਕੋਈ ਤੜਫ ਰਿਹਾ, ਉਸ ਨੂੰ ਪਹਿਲ ਨਹੀਂ ਦਿੰਦੇ, ਸਗੋਂ ਵੀਡੀਓ ਬਣਾਉਣ ਨੂੰ ਪਹਿਲ ਦਿੰਦੇ ਨੇ, ਚਾਹੇ ਇਨਸਾਨ ਦਮ ਹੀ ਕਿਉਂ ਨਾ ਤੋੜ ਦੇਵੇ। ਅਜਿਹਾ ਹੀ ਸੀਨ ਦੇਖਣ ਨੂੰ ਮਿਲਿਆ ਯੂਪੀ ਦੇ ਵਿੱਚ। ਯੂਪੀ ਦੇ ਪੁਲਿਸ ਦਾ ਇੱਕ ਹੈੱਡ ਕਾਂਸਟੇਬਲ ਭਿਆਨਕ ਗਰਮੀ ਦੇ ਵਿੱਚ ਡਿੱਗ ਪਿਆ। ਉਸ ਸਮੇਂ ਥਾਣੇਦਾਰ ਦਾ ਇੰਸਪੈਕਟਰ ਵੀ ਉਸ ਦੇ ਨਾਲ ਮੌਜੂਦ ਸੀ। ਉਹਨਾਂ ਨੇ ਹੈੱਡ ਕਾਂਸਟੇਬਲ ਨੂੰ ਵੀਡੀਓਗ੍ਰਾਫੀ ਕਰਦੇ ਇੰਸਪੈਕਟਰ ਦੀ ਵੀਡੀਓ ਵਾਇਰਲ ਹੋਣ ਤੇ ਪੁਲਿਸ ਪ੍ਰਸ਼ਾਸਨ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ, ਕਿਉਂਕਿ ਜਦੋਂ ਇਹ ਹੈੱਡ ਕਾਂਸਟੇਬਲ ਡਿੱਗਿਆ ਤਾਂ ਉਸ ਵਕਤ ਮੌਜੂਦ ਇੰਸਪੈਕਟਰ ਨੇ ਉਸ ਨੂੰ ਚੱਕਣ ਦੀ ਬਜਾਏ, ਉਸ ਦਾ ਇਲਾਜ ਕਰਵਾਉਣ ਦੀ ਬਜਾਏ ਸਭ ਤੋਂ ਪਹਿਲਾਂ ਉਸ ਦੀ ਵੀਡੀਓਗ੍ਰਾਫੀ ਬਣਾਉਣੀ ਸ਼ੁਰੂ ਕਰ ਦਿੱਤੀ ਅਤੇ ਇਹ ਵੀਡੀਓ ਸਾਹਮਣੇ ਆਈ, ਜਿਸ ਤੋਂ ਬਾਅਦ ਲੋਕਾਂ ਨੇ ਇਸ ਇੰਸਪੈਕਟਰ ਨੂੰ ਖੂਬ ਲਾਹਨਤਾਂ ਪਾਈਆਂ, ਕਿਉਂਕਿ ਹਸਪਤਾਲ ਲਿਜਾਣ ਤੋਂ ਪਹਿਲਾਂ ਹੀ ਇਸ ਹੈੱਡ ਕਾਂਸਟੇਬਲ ਦੀ ਮੌਤ ਹੋ ਗਈ। ਕਿਹਾ ਜਾ ਰਿਹਾ ਕਿ ਇੰਸਪੈਕਟਰ ਨੂੰ ਉਸ ਸਮੇਂ ਹੈੱਡ ਕਾਂਸਟੇਬਲ ਨੂੰ ਹਸਪਤਾਲ ਲੈ ਕੇ ਜਾਣਾ ਚਾਹੀਦਾ ਸੀ, ਨਾ ਕਿ ਉਸ ਦੀ ਵੀਡੀਓ ਬਣਾਉਣੀ ਚਾਹੀਦੀ ਸੀ, ਪਰ ਉਸਨੇ ਅਜਿਹਾ ਨਹੀਂ ਕੀਤਾ। ਉਹ ਹੈੱਡ ਕਾਂਸਟੇਬਲ ਦੀ ਵੀਡੀਓ ਬਣਾਉਂਦਾ ਰਿਹਾ। ਇਹ ਪੁਲਿਸ ਦੀ ਵੱਡੀ ਲਾਪਰਵਾਹੀ ਹੈ। ਜਦੋਂ ਮਾਮਲਾ ਸੀਨੀਅਰ ਅਧਿਕਾਰੀਆਂ ਤੱਕ ਪਹੁੰਚਿਆ ਤਾਂ ਮਾਮਲੇ ਦੇ ਵਿੱਚ ਕਾਰਵਾਈ ਦੇ ਹੁਕਮ ਜ਼ਰੂਰ ਦਿੱਤੇ ਗਏ ਨੇ। ਤੁਸੀਂ ਵੀ ਦੇਖ ਸਕਦੇ ਹੋ ਕਿ ਅੱਤ ਦੀ ਗਰਮੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਹੈੱਡ ਕਾਂਸਟੇਬਲ ਆ ਉਹ ਤੜਫਦਾ ਨਜ਼ਰ ਆ ਰਿਹਾ ਹੈ, ਪਰ ਲਵੇ ਖੜਿਆ ਇੰਸਪੈਕਟਰ ਉਸ ਦੀ ਸਿਰਫ ਵੀਡੀਓ ਬਣਾ ਰਿਹਾ। ਆਪਣੀ ਵੀਡੀਓ ਪੂਰੀ ਬਣਾ ਕੇ ਉਸ ਤੋਂ ਬਾਅਦ ਜਦੋਂ ਉਸ ਨੂੰ ਹਸਪਤਾਲ ਲਿਜਾਂਦਾ ਗਿਆ ਤਾਂ ਉਦੋਂ ਤੱਕ ਹੈੱਡ ਕਾਂਸਟੇਬਲ ਦਮ ਤੋੜ ਗਿਆ ਸੀ। ਝਾਂਸੀ ਦਾ ਰਹਿਣ ਵਾਲਾ ਹੈੱਡ ਕਾਂਸਟੇਬਲ ਬ੍ਰਿਜ ਕਿਸ਼ੋਰ ਸਿੰਘ 3 ਦਿਨਾਂ ਦੀ ਛੁੱਟੀ ਲੈ ਕੇ ਸਵੇਰੇ ਝਾਂਸੀ ਸਥਿਤ ਆਪਣੇ ਘਰ ਜਾ ਰਿਹਾ ਸੀ। ਉਸ ਨੂੰ ਚੱਕਰ ਆਇਆ ਅਤੇ ਥਾਣੇ ਦੇ ਬਾਹਰ ਜ਼ਮੀਨ ਤੇ ਡਿੱਗ ਪਿਆ। ਇਸ ਤੋਂ ਬਾਅਦ ਉੱਥੇ ਤਾਇਨਾਤ ਇੰਸਪੈਕਟਰ ਉਸ ਕੋਲ ਆਇਆ। ਉਸਨੇ ਬੇਹੋਸ਼ ਹੋਏ ਹੈੱਡ ਕਾਂਸਟੇਬਲ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਕੁਝ ਸਮੇਂ ਬਾਅਦ ਬ੍ਰਿਜ ਕਿਸ਼ੋਰ ਨੂੰ ਨੇੜੇ ਦੇ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਇੰਸਪੈਕਟਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਸਵਾਲ ਉੱਠੇ ਕਿ ਹੈੱਡ ਕਾਂਸਟੇਬਲ ਨੂੰ ਤੁਰੰਤ ਹਸਪਤਾਲ ਕਿਉਂ ਨਹੀਂ ਲਿਜਾਇਆ ਗਿਆ, ਉਸ ਦੀ ਵੀਡੀਓਗ੍ਰਾਫੀ ਕਿਉਂ ਕੀਤੀ ਗਈ। ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕ ਹਰ ਇੱਕ ਚੀਜ਼ ਦੀ ਵੀਡੀਓ ਬਣਾ ਕੇ ਮਿੰਟਾਂ ਸਕਿੰਟਾਂ ਦੇ ਉੱਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦੇ ਨੇ। ਪਰ ਸੜਕ ਤੇ ਇਨਸਾਨ ਜੇ ਕੋਈ ਤੜਫ ਰਿਹਾ, ਉਸ ਨੂੰ ਪਹਿਲ ਨਹੀਂ ਦਿੰਦੇ, ਸਗੋਂ ਵੀਡੀਓ ਬਣਾਉਣ ਨੂੰ ਪਹਿਲ ਦਿੰਦੇ ਨੇ, ਚਾਹੇ ਇਨਸਾਨ ਦਮ ਹੀ ਕਿਉਂ ਨਾ ਤੋੜ ਦੇਵੇ। ਅਜਿਹਾ ਹੀ ਸੀਨ ਦੇਖਣ ਨੂੰ ਮਿਲਿਆ ਯੂਪੀ ਦੇ ਵਿੱਚ। ਯੂਪੀ ਦੇ ਪੁਲਿਸ ਦਾ ਇੱਕ ਹੈੱਡ ਕਾਂਸਟੇਬਲ ਭਿਆਨਕ ਗਰਮੀ ਦੇ ਵਿੱਚ ਡਿੱਗ ਪਿਆ। ਉਸ ਸਮੇਂ ਥਾਣੇਦਾਰ ਦਾ ਇੰਸਪੈਕਟਰ ਵੀ ਉਸ ਦੇ ਨਾਲ ਮੌਜੂਦ ਸੀ। ਉਹਨਾਂ ਨੇ ਹੈੱਡ ਕਾਂਸਟੇਬਲ ਨੂੰ ਵੀਡੀਓਗ੍ਰਾਫੀ ਕਰਦੇ ਇੰਸਪੈਕਟਰ ਦੀ ਵੀਡੀਓ ਵਾਇਰਲ ਹੋਣ ਤੇ ਪੁਲਿਸ ਪ੍ਰਸ਼ਾਸਨ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ, ਕਿਉਂਕਿ ਜਦੋਂ ਇਹ ਹੈੱਡ ਕਾਂਸਟੇਬਲ ਡਿੱਗਿਆ ਤਾਂ ਉਸ ਵਕਤ ਮੌਜੂਦ ਇੰਸਪੈਕਟਰ ਨੇ ਉਸ ਨੂੰ ਚੱਕਣ ਦੀ ਬਜਾਏ, ਉਸ ਦਾ ਇਲਾਜ ਕਰਵਾਉਣ ਦੀ ਬਜਾਏ ਸਭ ਤੋਂ ਪਹਿਲਾਂ ਉਸ ਦੀ ਵੀਡੀਓਗ੍ਰਾਫੀ ਬਣਾਉਣੀ ਸ਼ੁਰੂ ਕਰ ਦਿੱਤੀ ਅਤੇ ਇਹ ਵੀਡੀਓ ਸਾਹਮਣੇ ਆਈ, ਜਿਸ ਤੋਂ ਬਾਅਦ ਲੋਕਾਂ ਨੇ ਇਸ ਇੰਸਪੈਕਟਰ ਨੂੰ ਖੂਬ ਲਾਹਨਤਾਂ ਪਾਈਆਂ, ਕਿਉਂਕਿ ਹਸਪਤਾਲ ਲਿਜਾਣ ਤੋਂ ਪਹਿਲਾਂ ਹੀ ਇਸ ਹੈੱਡ ਕਾਂਸਟੇਬਲ ਦੀ ਮੌਤ ਹੋ ਗਈ। ਕਿਹਾ ਜਾ ਰਿਹਾ ਕਿ ਇੰਸਪੈਕਟਰ ਨੂੰ ਉਸ ਸਮੇਂ ਹੈੱਡ ਕਾਂਸਟੇਬਲ ਨੂੰ ਹਸਪਤਾਲ ਲੈ ਕੇ ਜਾਣਾ ਚਾਹੀਦਾ ਸੀ, ਨਾ ਕਿ ਉਸ ਦੀ ਵੀਡੀਓ ਬਣਾਉਣੀ ਚਾਹੀਦੀ ਸੀ, ਪਰ ਉਸਨੇ ਅਜਿਹਾ ਨਹੀਂ ਕੀਤਾ। ਉਹ ਹੈੱਡ ਕਾਂਸਟੇਬਲ ਦੀ ਵੀਡੀਓ ਬਣਾਉਂਦਾ ਰਿਹਾ। ਇਹ ਪੁਲਿਸ ਦੀ ਵੱਡੀ ਲਾਪਰਵਾਹੀ ਹੈ। ਜਦੋਂ ਮਾਮਲਾ ਸੀਨੀਅਰ ਅਧਿਕਾਰੀਆਂ ਤੱਕ ਪਹੁੰਚਿਆ ਤਾਂ ਮਾਮਲੇ ਦੇ ਵਿੱਚ ਕਾਰਵਾਈ ਦੇ ਹੁਕਮ ਜ਼ਰੂਰ ਦਿੱਤੇ ਗਏ ਨੇ। ਤੁਸੀਂ ਵੀ ਦੇਖ ਸਕਦੇ ਹੋ ਕਿ ਅੱਤ ਦੀ ਗਰਮੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਹੈੱਡ ਕਾਂਸਟੇਬਲ ਆ ਉਹ ਤੜਫਦਾ ਨਜ਼ਰ ਆ ਰਿਹਾ ਹੈ, ਪਰ ਲਵੇ ਖੜਿਆ ਇੰਸਪੈਕਟਰ ਉਸ ਦੀ ਸਿਰਫ ਵੀਡੀਓ ਬਣਾ ਰਿਹਾ। ਆਪਣੀ ਵੀਡੀਓ ਪੂਰੀ ਬਣਾ ਕੇ ਉਸ ਤੋਂ ਬਾਅਦ ਜਦੋਂ ਉਸ ਨੂੰ ਹਸਪਤਾਲ ਲਿਜਾਂਦਾ ਗਿਆ ਤਾਂ ਉਦੋਂ ਤੱਕ ਹੈੱਡ ਕਾਂਸਟੇਬਲ ਦਮ ਤੋੜ ਗਿਆ ਸੀ। ਝਾਂਸੀ ਦਾ ਰਹਿਣ ਵਾਲਾ ਹੈੱਡ ਕਾਂਸਟੇਬਲ ਬ੍ਰਿਜ ਕਿਸ਼ੋਰ ਸਿੰਘ 3 ਦਿਨਾਂ ਦੀ ਛੁੱਟੀ ਲੈ ਕੇ ਸਵੇਰੇ ਝਾਂਸੀ ਸਥਿਤ ਆਪਣੇ ਘਰ ਜਾ ਰਿਹਾ ਸੀ। ਉਸ ਨੂੰ ਚੱਕਰ ਆਇਆ ਅਤੇ ਥਾਣੇ ਦੇ ਬਾਹਰ ਜ਼ਮੀਨ ਤੇ ਡਿੱਗ ਪਿਆ। ਇਸ ਤੋਂ ਬਾਅਦ ਉੱਥੇ ਤਾਇਨਾਤ ਇੰਸਪੈਕਟਰ ਉਸ ਕੋਲ ਆਇਆ। ਉਸਨੇ ਬੇਹੋਸ਼ ਹੋਏ ਹੈੱਡ ਕਾਂਸਟੇਬਲ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਕੁਝ ਸਮੇਂ ਬਾਅਦ ਬ੍ਰਿਜ ਕਿਸ਼ੋਰ ਨੂੰ ਨੇੜੇ ਦੇ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਇੰਸਪੈਕਟਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਸਵਾਲ ਉੱਠੇ ਕਿ ਹੈੱਡ ਕਾਂਸਟੇਬਲ ਨੂੰ ਤੁਰੰਤ ਹਸਪਤਾਲ ਕਿਉਂ ਨਹੀਂ ਲਿਜਾਇਆ ਗਿਆ, ਉਸ ਦੀ ਵੀਡੀਓਗ੍ਰਾਫੀ ਕਿਉਂ ਕੀਤੀ ਗਈ? Bureau report, Haqeeqat TV Punjabi.